ਸਤਿ ਸ੍ਰੀ ਅਕਾਲ ਸਾਰੀਆਂ ਭੈਣਾਂ ਨੂੰ। ਹੋ ਸਕਦਾ ਤੁਸੀਂ ਭੈਣੋ ਤੰਦਰੁਸਤੀਆਂ ਹਾਂ, ਤੰਦਰੁਸਤ ਹੋਵੋਗੀਆਂ। ਪਰਮਾਤਮਾ ਸਭ ਨੂੰ ਤੰਦਰੁਸਤੀਆਂ ਦੇਵੇ, ਸਭ ਦੇ ਅੰਗ ਸੰਗ ਸਹਾਈ ਹੋਵੇ। ਇਹ ਮੈਂ ਸੁਖਵਿੰਦਰ ਕੌਰ ਛਾਬੜਾ, ਬਹੁਤ ਹੀ ਪਿਆਰ ਵਾਲਾ ਤੇ ਵੈਰਾਗ ਵਾਲਾ ਗੀਤ। ਜਦੋਂ ਮਾਪੇ ਮੁੱਕ ਜਾਂਦੇ, ਧੀਆਂ ਨੂੰ ਪਿੱਛੇ ਵੈਰਾਗ ਬਹੁਤ ਜਾਗਦੇ ਆ। ਸੁਣੋ ਪਿਆਰ ਨਾਲ। ਵਿਹੜੇ ਵਿੱਚ ਬੈਠਾ ਬਾਪੂ ਮੰਜੇ ਤੇ ਫੱਬਦਾ ਏ, ਕਰਦਾ ਉਹਦੇ ਨਾਲ ਭਰਿਆ ਭਰਿਆ ਲੱਗਦਾ ਏ। ਉੱਠ ਗਏ ਅੱਜ ਮਾਪੇ ਸਿਰ ਤੋਂ ਛਾਇਆ ਵੇ। ਅੱਜ ਮੈਨੂੰ ਯਾਦ ਸਤਾਵੇ ਬਾਪੂ ਦੀ ਏ। ਸਵਰਗਾਂ ਵਿੱਚ ਸਵਰਗਾਂ ਵਿੱਚ ਅੱਜ ਮਾਂ ਵੀ ਯਾਦ ਆਵੇ। ਸਿਰ ਤੇ ਸਿਰ ਉੱਤੇ ਹੱਥ ਰੱਖ ਕੇ ਸੀਨੇ ਨਾਲ ਲਾਉਂਦਾ ਏ। ਦੁੱਖ ਸੁੱਖ ਸੀ ਸੁਣਦਾ ਮੇਰਾ, ਆਪਦਾ ਵੀ ਸੁਣਾਉਂਦਾ ਏ। ਅੱਜ ਮੈਨੂੰ ਯਾਦ ਬਾਪੂ ਦੀ ਸਤਾਉਂਦੀ ਏ। ਮੈਨੂੰ ਬਾਪੂ ਦੀ ਯਾਦ ਬਹੁਤ ਆਉਂਦੀ ਏ। ਪੇਕਿਆਂ ਦੇ ਮਹਿਲ ਮੈਨੂੰ, ਪੇਕਿਆਂ ਦੇ ਮਹਿਲ ਹੁਣ ਮਨ ਨੂੰ ਨਾ ਭਾਉਂਦੇ। ਹੁਸਨ ਜਵਾਨੀ ਮਾਪੇ ਮੁੜ ਕੇ ਨਾ ਆਉਂਦੇ।
ਮਾਪਿਆਂ ਦੇ ਦੇਣ ਕਦੇ ਏ ਮਾਪਿਆਂ ਦੇ ਦੇਣ ਕਦੇ ਭੁੱਲੇ ਨਾ ਭੁਲਾਏ ਜਾਂਦੇ। ਅੱਜ ਮੈਨੂੰ ਯਾਦ ਮੇਰੇ ਬਾਪੂ ਦੀ ਆਵੇ, ਅੱਜ ਮੈਨੂੰ ਯਾਦ ਮੇਰੇ ਬਾਪੂ ਦੀ ਸਤਾਵੇ। ਪੁੱਤਾਂ ਨੇ ਸਾਂਭ ਲੈਣੀਆਂ ਜ਼ਮੀਨਾਂ ਤੇ ਜਾਇਦਾਦਾਂ ਵੇ। ਧੀਆਂ ਕੋਲ ਰਹਿ ਜਾਂਦੀਆਂ ਮਿੱਠੀਆਂ ਯਾਦਾਂ ਵੇ। ਮੈਂ ਤਾਂ ਮਾਪੇ ਦਿਲ ਵਿੱਚ ਵਸਾਏ, ਅੱਜ ਮੈਨੂੰ ਯਾਦ ਮੇਰੇ ਬਾਪੂ ਦੀ ਸਤਾਵੇ।